ਆਮ ਆਦਮੀ ਕਾਰਪਚਾ ਮੋਰਚਾ ਤੇ ਬਿਲਡਰ ਐਸੋਸੀਏਸ਼ਨ ਵੱਲੋਂ ਇੱਕ ਮੈਮੋਰੰਡਮ ਦੇ ਕੇ ਆਇਆ ਜੀਸੀ ਸਾਹਿਬ ਨੂੰ ਮੁੱਖ ਮੰਤਰੀ ਨੂੰ ਜੋ ਦੇਣਾ ਹੈ ਤੇ ਇਸ ਦੀ ਕਾਪੀ ਅਸੀਂ ਇੱਕ ਰੈਵਨਿਊ ਮਿਨਿਸਟਰ ਨੂੰ ਵੀ ਭੇਜੀ ਹੈ ਇੱਕ ਕਮਨ ਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਇੱਕ ਐਫਸੀਆਰ ਨੂੰ ਤੇ ਇੱਕ ਡੀਸੀ ਮੋਹਾਲੀ ਨੂੰ ਵੀ ਦਿੱਤੀ ਹੈ ਸਾਥੀਓ ਜੋ ਮਾਹੀ ਸਾਹਿਬ ਨੇ ਕਰਪਸ਼ਨ ਦੀ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਕਰਪਸ਼ਨ ਹੈ ਜਿਹੜੀ ਇਹ ਇੱਕ ਗੈਂਗਸਟਰ ਜਿੱਦਾਂ ਇਕੱਠੇ ਹੋਗੇ ਨਾ ਉਦਾਂ ਦੇ ਇੱਕ ਗੈਂਗਸਟਰ ਕ腐ਸ਼ਨ ਦਾ ਇਕੱਠਾ ਹੋ ਗਿਆ ਜਿਹਦੇ ਵਿੱਚ ਮੁੱਖ ਤੌਰ ਤੇ ਪੋਲੀਟਿਕਲ ਲੀਡਰ ਜਿਹੜੇ ਰਾਜ ਕਰਦੇ ਆ ਉਹਨਾਂ ਦੇ ਐਮਐਲਏ ਮੰਤਰੀ ਤੇ ਮੁੱਖ ਮੰਤਰੀ ਤੱਕਰ ਦੂਜਾ ਬਿਊਰੋਕ੍ਰੇਸੀ ਵੱਡੀ ਬਿਊਰੋਕ੍ਰੇਸੀ ਤੋਂ ਲੈ ਕੇ ਛੋਟੇ ਮੁਲਾਜ਼ਮ ਤੱਕਰ ਤੇ ਤੀਜਾ ਜਿਹੜਾ ਆਮ ਉਹਦੇ ਨਾਲ ਇੱਕ ਗੈਂਗ ਪੈਦਾ ਹੋ ਜਾਂਦਾ ਵੀ ਤੇਰਾ ਕੰਮ ਕਰਾਦਾਗਾ ਉਦਾਂ ਦਾ ਅੱਜ ਜੇ ਅਸੀਂ ਜੀ ਗੱਲ ਕਰੀਏ ਤਾਂ ਕੱਲੇ ਮਾਲ ਮਹਿਕਮੇ ਚ ਪੰਜਾਬ ਦੇ ਵਿੱਚ ਹਰ ਰੋਜ਼ ਦੀ 36 ਕਰੋੜ ਰੁਪਏ ਜਿਹੜੀ ਕਰਪਸ਼ਨ ਹੋ ਜਾਂਦੀ ਹੈ ਜਿਹੜੀ 1 ਮਹੀਨੇ ਦੀ 1080 ਕਰੋੜ ਬਣਦੀ ਹੈ ਹੁਣ ਜੇ ਤੁਸੀਂ ਕਹੋ ਵੀ ਇਹ ਕਰਪਸ਼ਨ ਪਟਵਾਰੀ ਖਾ ਜਾਂਦਾ ਹੈ ਤਾਂ ਕੋਈ ਲੈ ਲੈਂਦਾ ਨਾਇਬ ਤਸੀਲਦਾਰ ਲੈ ਲੈਂਦਾ ਤਹਿਸੀਲਦਾਰ ਲੈ ਲੈਂਦਾ ਇਹ ਨਹੀਂ ਗੱਲ ਮੰਨੀ ਜਾ ਸਕਦੀ ਉਰੇ ਹਰ ਇੱਕ ਕਈ ਧਾਕਿਆਂ ਤੋਂ ਚੱਲ ਰਿਹਾ ਹੈ ਕਿਤੇ ਕਾਂਗਰਸੀ ਅਕਾਲੀ ਬੀਜੇਪੀ ਵਾਲੇ ਖੁਸ਼ ਨਾ ਹੋਣ ਸ਼ੁਰੂ ਉਹਨਾਂ ਨੇ ਕੀਤਾ ਤੇ ਇਹਨਾਂ ਨੇ ਹੋਰ ਵਧਾਤਾ ਅੱਜ ਕਰਪਸ਼ਨ ਦਾ ਜਿਹੜਾ ਰੇਟ ਹੋਰ ਵੱਧ ਗਿਆ ਤੇ ਪੱਦਰ ਵੀ ਹਾਤ ਇਹ ਬਦਲਾਏ ਹੋ ਗਿਆ ਪੱਦਰੇ ਗਿਰ ਗਿਆ ਹੁਣ ਪੰਜਾਬ ਦੇ ਐਮਐਲਏ ਕੁਝ ਇੱਕ ਨੂੰ ਛੱਡ ਕੇ ਆਹ ਪਾਰਟੀ ਦੇ ਪਟਵਾਰੀਆਂ ਤੇ ਕਾਨਗੋ ਤੋਂ ਵੀ ਮਹੀਨਾ ਲੈਣ ਲੱਗ ਗਏ ਜਿਹੜਾ ਪਹਿਲਾਂ ਡੀਐਸਪੀ ਦਸੀਲਦਾਰ ਡੀਸੀ ਤੱਕਰ ਹੀ ਸੀ ਮਤ ਸੀ ਸਾਲੀਬਲ ਸਭ ਕੋਈ ਸਿਸ਼ਤ ਬਣਾਈ ਆ ਕਿਹੜੇ ਬੰਦਿਆਂ ਦਾ ਕੋਈ ਨਾਮ ਵੀ ਚਾਦੋ ਲਿਸਟ ਅਸੀਂ ਬਣਾ ਲਈ ਪਰ ਇਹ ਲਿਸਟ ਅਸੀਂ ਸਿਰਫ ਮੁੱਖ ਮੰਤਰੀ ਪੰਜਾਬ ਨੂੰ ਦਵਾਂਗੇ ਅਮਨ ਅਰੋੜਾ ਨੂੰ ਦਵਾਂਗੇ ਮੁੱਖ ਸਿਕੱਤਰ ਪੰਜਾਬ ਨੂੰ ਦਵਾਂਗੇ ਜਾਂ ਡਾਇਰੈਕਟਰ ਵਿਜੀਲੈਂਸ ਨੂੰ ਦਵਾਂਗੇ ਸਾਡੇ ਸਾਰੇ ਕੋਲ ਲਿਸਟ ਹੈ ਸਾਰੇ ਅੰਕੜੇ ਹੈ ਇੱਕ ਤੋਂ ਹੋਰ ਹੋਰ ਹਾਂ ਪ੍ਰੂਫ ਸਾਡੇ ਕੋਲ ਹੈਗਾ ਪ੍ਰੂਫ ਤੁਸੀਂ 2023 ਦੀ ਜੂਨ ਦੀ ਰਿਪੋਰਟ ਪੜੋ ਡਾਇਰੈਕਟਰ ਵਿਜੀਲੈਂਸ ਦੀ ਡਾਇਰੈਕਟਰ ਵਿਜੀਲੈਂਸ ਨੇ 48 ਜਿਹੜੇ ਰੈਵਨਿਊ ਅਫਸਰ ਨੇ ਪੰਜਾਬ ਦੇ ਵਿੱਚ ਉਹਦੇ ਲਿਸਟ ਭੇਜੀ ਸੀ 17 ਜ਼ਿਲ੍ਹੇ ਕਵਰ ਕਰੇ ਸੀ ਉਹ ਚ ਦੱਸਿਆ ਸੀ ਵੀ ਇਹ ਕਿੰਨੀ ਕ腐ਸ਼ਨ ਕਰਦੇ ਆ ਦਿੱਲੀ ਤੇ ਕਿਦੇ ਥਰੂ ਕਰਦੇ ਆ ਇਹ ਰਜਿਸਟਰੀ ਕਰਾ ਕੇ ਥਰੂ ਕਰਦੇ ਆ ਇਹ ਅਰਜੀ ਨਿਵੇਸ਼ ਦੇ ਕਰਦੇ ਆ ਕਿ ਇਹਨਾਂ ਨੇ ਕਰਿੰਦੇ ਰੱਖੇ ਹੋਏ ਇੱਕ ਕੋਡਵਰਡ ਰੱਖਿਆ ਹੋਇਆ ਉਹ ਕੋਡਵਰਡ ਤੋਂ ਬਾਅਦ ਫਿਰ ਉਹ ਰਜਿਸਟਰੀ ਕਰਦੇ ਆ ਤੇ ਸ਼ਾਮ ਨੂੰ ਸਾਰੇ ਪੈਸੇ ਇਕੱਠੇ ਕਰਕੇ ਇਹ ਵੰਡਦੇ ਆ ਇਹ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਹੈਗੀ 2023 ਦੀ ਜੂਨ ਦੀ ਇਹ بڑے بڑے ਨਿਊਜ਼ ਚੈਨਲਾਂ ਤੇ ਖਬਰਾਂ ਚ ਆਈ ਸੀ ਉਨਨੂੰ ਫਿਰ ਚੀਫ ਸੈਕਟਰ ਨੂੰ ਭੇਜੀ ਚੀਫ ਸੈਕਟਰ ਨੂੰ ਐਫਸੀਆਰ ਨੂੰ ਭੇਜੀ ਅੱਜ ਤਹੱਕ ਰਿਪੋਰਟ ਉਹ ਨਸ਼ਰ ਨਹੀਂ ਕੀਤੀ ਗਈ ਨਸ਼ਰ ਕਿਉਂ ਨਹੀਂ ਕੀਤੀ ਗਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ ਉਸ ਰਿਪੋਰਟ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਤੋਂ ਲੈ ਕੇ ਐਮਐਲਏ ਤੱਕ ਇਹਨਾਂ ਦੇ ਹਲਕਾ ਇੰਚਾਰਜ ਸਾਰੇ ਸ਼ਾਮਲ ਸੀ ਵੱਡੇ ਵੱਡੇ ਆਈਐਸ ਅਫਸਰ ਸ਼ਾਮਲ ਸੀ ਉਹ ਤਾਂ ਨਸ਼ਰ ਨਹੀਂ ਕੀਤੀ ਤੇ ਇੱਕ ਹੋਰ ਮੈਂ ਇੰਟਰਸਟਿੰਗ ਗੱਲ ਦੱਸਦਾ ਜਿਹੜੀ ਪੰਜਾਬ ਦੇ ਦਸਤਿਆਂ ਤੋਂ ਕਰਪਸ਼ਨ ਚੱਲ ਰਹੀ ਹੈ ਅੱਜ ਜਿਹੜੀ 1080 ਕਰੋੜ ਰੁਪਇਆ ਮਹੀਨੇ ਦੀ ਆਮਦਨ ਆ ਰਹੀ ਹੈ ਕਰਪਸ਼ਨ ਦੀ ਇਹਦੇ ਵਿੱਚ ਸਿਰਫ 450 ਬੰਦੇ ਸ਼ਾਮਲ ਲਗਭਗ ਇਹਨਾਂ ਵਿੱਚ ਸਾਰੇ ਜਿਲ੍ਹਿਆਂ ਦੇ ਡੀਸੀ 180 ਦੇ ਕਰੀਬ ਤਹਿਸੀਲਦਾਰ ਨੈਤ ਤਹਿਸੀਲਦਾਰ ਹੋਰ ਵੱਡੇ ਅਫਸਰ ਤੇ ਆਮ ਆਪ ਪਾਰਟੀ ਦੇ ਐਮਐਲਏ ਹੁਣ 450 ਬੰਦਿਆਂ ਜਿੱਤੇ ਕੱਲੇ ਮਾਲ ਮਹਿਕਮੇ ਦੇ 1080 ਕਰੋੜ ਜਿਹੜੀ ਆ ਉਹ ਉਹ ਕਰਪਸ਼ਨ ਮੀਨਿਆਂ ਦੀ ਆਪ ਚ ਵੰਡਦੇ ਆ ਸਾਡੀ ਮੰਗ ਕੀ ਹੈ ਸਾਡੀ ਮੰਗ ਇਹ ਹੈ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਵੀ ਅਸੀਂ ਪੰਜਾਬੀ ਬੜੇ ਬਹਾਦਰ ਆ ਬੜੇ ਜੋਧੇ ਆ ਸਾਡਾ ਇਤਿਹਾਸ ਵਧੀਆ ਤੁਸੀਂ ਕਾਹਦੇ ਜੋਧੇ ਆ ਤੁਸੀਂ ਪੈਸੇ ਦੇ ਕੇ ਰੋ ਛਿੱਤਰ ਖਾ ਕੇ ਤਹਿਸੀਲਦਾਰਾਂ ਨੂੰ ਨੈਪ ਤਹਿਸੀਲਦਾਰਾਂ ਨੂੰ ਅਫਸਰਾਂ ਨੂੰ ਆ ਜਾਂਦੇ ਤੁਸੀਂ ਬੋਲਦੇ ਨਹੀਂ ਸਾਡਾ ਪਰਪਸ ਹੈ ਵੀ ਬੋਲੋ ਦੂਜੀ ਗੱਲ ਸਾਡੀ ਇੱਕ ਇਹਦੀ ਸਾਡੀ ਹੁਣ ਮੰਗ ਕੀ ਹੈ ਮੇਨ ਸਾਡੀ ਮੰਗੇ ਹੈ ਜਿਹੜੀ ਕਈ ਦਹਾਕਿਆਂ ਤੋਂ ਇੱਕ ਕ੍ਰਾਪਸ਼ਨ ਚੱਲ ਰਹੀ ਹੈ ਅੱਜ ਅਸੀਂ ਮਾਹਲ ਬਹਿ ਕੇ ਮੈਂ ਦੀ ਗੱਲ ਕਰਾਂਗੇ ਹਰ ਮਹੀਨੇ ਲਗ ਲਗ ਮੈਂ ਕਿ ਮੈਂ ਤੁਹਾਨੂੰ ਅੰਕੜੇ ਦਵਾਂਗੇ ਮਾਲ ਮੈਂ ਕਿ ਜਿਹੜਾ ਕ੍ਰਾਪਸ਼ਨ ਹੈ ਇਸ ਦੇ ਸਬੰਧੀ ਮਾਨਯੋਗ ਹਾਈ ਕੋਰਟ ਦੋ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ ਤੇ ਇਸ ਰਿਸ਼ਵਤ ਕੌਣ ਕੌਣ ਖਾਂਦਾ ਹੈ ਤੇ ਇਹ ਕਿਵੇਂ ਹਟਾਈ ਜਾ ਸਕਦੀ ਹੈ ਉਸ ਸੰਬੰਧੀ ਤੁਰੰਤ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ। ਤਾਲੀਵਾਲ ਸਾਹਿਬ ਸੋਨ ਨੂੰ ਕੀ ਲੱਗਦਾ ਕਿ ਹੁਣ ਤੱਕ ਕੋਈ ਸੁਣਾਈ ਨਹੀਂ ਕੋਈ ਕਿ ਝੰਡਾ ਤੁਸੀਂ ਮਿਆਮਾ ਦੀ ਪਾਰਟੀ ਦਾ ਬਹੁਤ ਚੱਕਿਆ ਸੀਗਾ ਬਦਲਾ ਲਿਆ ਸੀਗੇ। ਹੁਣ ਫਰਕ ਕੀ ਆ? ਸਾਨੂੰ ਲੱਗਦਾ ਕਿ ਜਿਹੜਾ ਦਿੱਲੀ ਦੇ ਵਿੱਚ ਸ਼ੀਸ਼ਾ ਦਿਖਾਇਆ ਗਿਆ ਸ਼ਾਇਦ ਪੰਜਾਬ ਸਰਕਾਰ ਨੂੰ ਉਹਦੇ ਵਿੱਚ ਸ਼ੀਸ਼ਾ ਦੇਖੇ ਸੁਣੀ ਸੁਣਵਾਈ ਹੋਵੇ। ਦੇਖੋ ਜੀ ਦੁੱਖ ਦੀ ਗੱਲ ਤਾਂ ਹੀ ਹੋਗੀ ਨਾ ਪਾਰਟੀ ਕੋਈ ਵੀ ਹੋਵੇ ਅਸੀਂ ਜਰੂਰ ਆ ਪਾਰਟੀ ਕੀਤੀ ਸੀ ਮਦਦ ਅਸੀਂ ਅਸੀਂ ਤਾਂ ਚੇਂਜ ਵਾਲੇ ਬੰਦੇ ਇਨਕਲਾਬੀ ਬੰਦੇ ਆ ਵੀ ਕੁਝ ਪੰਜਾਬ ਚ ਤੇਜ ਆ ਜੂਗੀ ਚੇਂਜ ਆ ਗਈ ਵੀ ਰਿਸ਼ਵਤ ਦਾ ਪੱਧਰ ਹੁਣ ਤਾਂ ਪਟਵਾਰੀ ਕਾਨੂੰਗਤ ਕਰਾ ਗਿਆ ਇਹ ਚੇਂਜ ਆ ਗਈ ਪਰ ਕਰਨਾ ਕੀ ਪਊਗਾ ਲੋਕਾਂ ਤਾਂ ਲੜਨਾ ਪਏਗਾ ਨਾ ਜੀ ਲੋਕਾਂ ਨੂੰ ਲੜਨਾ ਪਏਗਾ ਪੋਲੀਟੀਕਲ ਪਾਰਟੀਆਂ ਕਿਤੇ ਸਾਰੀਆਂ ਇੱਕੇ ਸਾਰੀਆਂ ਹੈ ਹੁਣ ਅਸਲੇ ਬੇਨਤੀ ਕਰਦੇ ਲੋਕਾਂ ਨੂੰ ਪੰਜਾਬ ਦੇਆਂ ਨੂੰ ਇਹਨਾਂ ਦੇ ਝੰਡੇ ਚੱਕਣੇ ਇਹਨਾਂ ਦੀਆਂ ਦਰਿਆ ਢੋਣੀਆਂ ਛੱਡੋ ਤੁਸੀਂ ਆਪ ਤਿਆਰ ਹੋ ਇਹ ਲੜਾਈ ਤੁਹਾਨੂੰ ਆਪ ਲਾੜਨੀ ਪੈਗੀ ਸੀਬਲ ਸੋਸਾਇਟੀ ਲੁੱਟਣਾ ਪਏਗਾ ਵਕੀਲਾਂ ਨੂੰ ਲੁੱਟਣਾ ਪਏਗਾ ਕਿਸਾਨਾਂ ਨੂੰ ਲੁੱਟਣਾ ਪਏਗਾ ਮਜ਼ਦੂਰਾਂ ਨੂੰ ਲੁੱਟਣਾ ਪਏਗਾ ਤੇ ਜਿੱਦਾਂ ਪੰਜਾਬ ਹਮੇਸ਼ਾ ਸ਼ੁਰੂਆਤ ਕਰਦਾ ਹੈ ਇਹ ਕਰਪਸ਼ਨ ਦੇ ਅਗੈਂਸਟ ਜਿਹੜੀ ਆਪਣੇ ਹੈਗੀ ਮੂਹਮ ਇਹ ਪੰਜਾਬ ਤੋਂ ਚੱਲੇਗੀ ਤੇ ਅੱਜ ਮੁਹਾਰੀ ਜਿੱਥੋਂ ਸ਼ੁਰੂ ਹੋ ਗਈ ਕਿਉਂਕਿ ਮੁਹਾਰੀ ਜ਼ਿਲ੍ਹਾ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਸਾਰੇ ਮਹਿਕਮਿਆਂ 'ਚ ਕਿਤੇ ਹੋਰ ਪੁਲਿਸ ਵਾਲੇ ਨਾਲ ਖੁਸ਼ ਹੋ ਜਾਣ ਅੱਜ ਕਮੇਟੀਆਂ ਵਾਲੇ ਨਾਲ ਖੁਸ਼ ਹੋ ਜਾਣ ਹੋਟ ਡਿਪਾਰਟਮੈਂਟ ਨਾਲ ਸਭ ਤੋਂ ਇਹ ਮਤਲਬ ਜਿਹੜੀ ਸੋਨੇ ਦੀ ਖਾਨ ਹੈ ਕ੍ਰਾਪਸ਼ਨ ਦੀ ਉਹ ਮੁਹਾਲੀ ਜ਼ਿਲ੍ਹਾ ਹੈ ਇਹਦੇ ਪਰ ਕੌਣ ਜ਼ਿੰਮੇਵਾਰ ਹੈ ਸਭ ਤੋਂ ਅਸੀਂ ਇਹ ਵੀ ਖੁੱਲ ਕੇ ਕਹਿ ਰਹੇ ਆ ਵੀ ਸਾਡਾ ਐਮ.ਐਲ.ਏ ਕ੍ਰਾਪਸ਼ਨ ਨਹੀਂ ਲੈਂਦਾ ਮੁਹਾਲੀ ਦਾ ਇਹ ਪੈਸੇ ਨਹੀਂ ਲੈਂਦਾ ਬਾਕੀ ਦੇ ਲਈ ਡੀ.ਸੀ. ਜ਼ਿੰਮੇਵਾਰ ਹੈ ਚੀਫ ਸੈਕਟਰੀ ਜ਼ਿੰਮੇਵਾਰ ਹੈ ਵਿਜੀਲੈਂਸ ਡਾਇਰੈਕਟਰ ਜ਼ਿੰਮੇਵਾਰ ਹੈ ਤੇ ਸਾਰੇ ਪ੍ਰਿਆਪ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਰੈਵੀਨਿਊ ਮਿਨਿਸਟਰ ਜ਼ਿੰਮੇਵਾਰ ਹੈ ਇਹ ਕਿਉਂ ਨਹੀਂ ਇਹ ਗੱਲ ਕਰਦੇ ਇਹ ਜਿਹੜੀ ਮੁਹਿੰਮ ਹੈ ਇੱਥੋਂ ਸ਼ੁਰੂ ਜਿਹੜੀ ਹੋ ਚਾਹੀਦੀ ਹੈ ਸ਼ੁਰੂਆਤ ਕਿਵੇਂ ਹੋਣੀ ਹੈ ਐਮ.ਐਲ.ਏ ਸਾਰੇ ਮੁੱਖ ਮੰਤਰੀ ਸਮੇਤ ਸਾਰੇ ਦਿੱਲੀ ਬੈ ਸ਼ੁਰੂਆਤ ਕਰਤੀ ਤੁਸੀਂ ਸ਼ੁਰੂਆਤ ਮੀਟਿੰਗ ਇਹਨੇ ਕਰਨੀ ਹੈ ਅਸੀਂ ਲੋਕਾਂ ਨੂੰ ਜਗਾਵਾਂਗੇ ਲੋਕ ਉੱਠਣਗੇ ਪੰਜਾਬ ਦੇ ਮੀਡੀਆ ਸ਼ੁਰੂਆਤ ਅੱਜ ਹੋ ਗਈ ਸ਼ੁਰੂਆਤ ਮੀਟਿੰਗ ਇੱਥੇ ਤੁਹਾਨੂੰ ਲੱਗਦਾ ਵੀ ਇਹ ਮੀਟਿੰਗ ਇਹ ਇੱਥੇ ਹੋਣੀ ਚਾਹੀਦੀ ਤੇ ਹਾਰ ਤੋਂ ਬਾਅਦ ਦਿੱਲੀ ਜਾ ਕੇ ਹੋ ਰਹੀ ਹੈ ਬਿਲਕੁਲ ਇਹ ਇਹ ਤਾਂ ਐਮਐਲਏਾਂ ਦੀ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਬੇਇੱਜ਼ਤੀ ਹੈ ਤੁਸੀਂ ਚੁਣੇ ਹੋਏ ਨਮਾਇੰਦਿਆਂ ਨੂੰ ਇੱਕ ਮਤਲਬ ਆਮ ਗੁਲਾਮ ਦੀ ਤਰ੍ਹਾਂ ਤੁਸੀਂ ਦਿੱਲੀ ਬੁਲਾ ਲਓ ਇਹ ਤਾਂ ਪੰਜਾਬ ਦੇ ਲੋਕਾਂ ਲਈ ਹੈ ਤਾਂ ਪੰਜਾਬ ਦੇ ਲੋਕ ਉੱਠਾ ਜਾਏਗਾ ਇਹਦੇ ਲਈ ਕੁਝ ਜੰਮੇ ਹੋਰ ਪੰਜਾਬ ਦੇ ਲੋਕ ਵੀ ਹੈ ਅਸੀਂ ਬੋਲਦੇ ਹੀ ਨਹੀਂ ਆ ਸਰ ਜੀ ਨਾਮ